ਹਾਈ ਫਰੈਂਡਸ, ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ 3rd to 5th class ਦੀ ਤੁਹਾਡੀ ਪੰਜਾਬੀ ਦੀ ਵਰਕਸ਼ੀਟ ਸੋਲਵ ਕਰਾਂਗੇ, ਠੀਕ ਹੈ। ਫਸਟ ਆ ਜਾਂਦੀ ਹੈ ਬਾਰਿਸ਼ ਦਾ ਪਾਣੀ। ਬਾਰਿਸ਼ ਆ ਗਈ, ਅਰਮ ਛਤਰੀ ਲੈ ਕੇ ਘੁੰਮਣ ਲੱਗੀ। ਫਰਸ਼ 'ਤੇ ਤੁਰਦੇ ਹੋਏ ਪਾਣੀ ਵਿੱਚ ਪੈਰ ਮਾਰਨ ਲੱਗੀ। ਉਹ ਗਾਉਣ ਲੱਗੀ, ਬਾਰਿਸ਼ ਆ ਜਾ ਬਾਰਿਸ਼, ਆ ਕੇ ਸਾਨੂੰ ਨਵਾ ਜਾ, ਤੇਜ਼ ਤੇਜ਼ ਆਈਂ ਸਾਡੀ ਕਿਸ਼ਤੀ ਚਲਾਈਂ। ਨੈਕਸਟ ਹੈ, ਉਸ ਦੀ ਆਵਾਜ਼ ਸੁਣ ਕੇ ਹੋਰ ਵੀ ਬੱਚੇ ਬਾਹਰ ਨਿਕਲੇ। ਸਭ ਛਤਰੀ ਭੁਲਾ ਕੇ ਮੀਂਹ ਦਾ ਨਜ਼ਾਰਾ ਲੈਣ ਲੱਗੇ। ਠੀਕ ਹੈ, ਹੁਣ ਅਸੀਂ ਕਰਦੇ ਹਾਂ ਇਹਦੀ ਐਕਸਰਸਾਈਜ਼ਿਸ। ਹਾਂਜੀ, ਕਹਿੰਦੇ ਆ ਕਿ ਕਹਾਣੀ ਵਿੱਚ ਦਿੱਤੀ ਤਸਵੀਰ ਨੂੰ ਧਿਆਨ ਨਾਲ ਵੇਖੋ ਤੇ ਚਾਰ ਸ਼ਬਦ ਲਿਖੋ। ਹੁਣ ਚਾਰ ਸ਼ਬਦ ਆ ਜਾਣਗੇ: ਮੀਂਹ, ਛਤਰੀ, ਸੜਕ, ਚੌਥਾ ਸ਼ਬਦ ਆਜੂ ਬੱਚੇ। ਠੀਕ ਹੈ। ਨੈਕਸਟ ਆ, ਹੇਠਾਂ ਦਿੱਤੇ ਸ਼ਬਦ ਦੀ ਪਹਿਲੀ, ਦੂਜੀ ਅਤੇ ਤੀਜੀ ਧੁਨੀ ਲਿਖੋ ਤੇ ਉਚਾਰਨ। ਜਿੱਦਾਂ ਛਤਰੀ, ਪਹਿਲੀ ਧੁਨੀ ਸ਼ੀਸ਼ਾ, ਦੂਜੀ ਧੁਨੀ ਤੱਤਾ, ਤੀਜੀ ਧੁਨੀ ਰੀ। ਠੀਕ ਹੈ, ਹੁਣ ਅਸੀਂ ਕਰਦੇ ਹਾਂ ਬਾਰਿਸ਼, ਪਹਿਲੀ ਧੁਨੀ ਆ ਬੱਬੇ ਨੂੰ ਕਰਨਾ, ਦੂਜੀ ਧੁਨੀ ਰਾਰਾ, ਤੀਜੀ ਧੁਨੀ ਸੱਸੇ ਪੈਰ ਬਿੰਦੀ, ਬਾਰਿਸ਼। ਨੈਕਸਟ ਹੈ ਕਿਸ਼ਤੀ, ਪਹਿਲੀ ਧੁਨੀ ਕੱਕੇ ਸਿਹਾਰੀ ਕੀ, ਦੂਜੀ ਧੁਨੀ ਸੱਸੇ ਪੈਰ ਬਿੰਦੀ ਸ਼, ਤੀਜੀ ਧੁਨੀ ਹੈ ਤਤੇ ਪੈਰੀ ਤੀ, ਕਿਸ਼ਤੀ। ਠੀਕ ਹੈ। ਨੈਕਸਟ ਵਾ ਬੱਬੇ ਸ਼ਬਦ ਦੀ ਮੁਹਾਰਨੀ ਲਿਖੋ। ਇਹਦਾ ਆਊਗਾ ਬੱਬੇ ਕੰਨਾ, ਬੱਬੇ ਸਿਹਾਰੀ, ਬੱਬੇ ਬਿਹਾਰੀ, ਸੋਰੀ, ਬੱਬੇ ਹੋੜਾ, ਬੱਬੇ ਘਨੌੜਾ, ਬੱਬੇ ਔਂਕੜ, ਬੱਬੇ ਦੁਲੱਕੜ, ਬੱਬੇ ਲਾਂ, ਬੱਬੇ ਦੁਲਾਵਾਂ, ਤੇ ਆ ਜਾਊਗਾ ਬੱਬੇ ਅਧਕ। ਠੀਕ ਆ, ਇਹ ਆ ਗਈ ਬੱਬੇ ਸ਼ਬਦ ਦੀ ਮੁਹਾਰਨੀ। ਨੈਕਸਟ ਕਹਿੰਦੇ ਆ, ਅਰਮਨ ਫਰਸ਼ 'ਤੇ ਤੁਰਦੇ ਹੋਏ ਪਾਣੀ ਵਿੱਚ ਪੈਰ ਮਾਰਨ ਲੱਗੀ। ਇੱਥੇ ਨਾ ਪੈਰ ਮਾਰਨ ਲੱਗੀ। ਨੈਕਸਟ ਵਾ, ਕਹਾਣੀ ਵਿੱਚ ਕਿਹੜੇ ਮੌਸਮ ਬਾਰੇ ਗੱਲ ਕੀਤੀ ਗਈ ਆ? ਮੀਂਹ ਦੀ।
ਨੈਕਸਟ ਕਹਿੰਦੇ ਤੁਸੀਂ ਕੋਈ ਤਸਵੀਰ ਬਣਾਉਣੀ ਸੀ ਜਾਂ ਤੁਸੀਂ ਤਸਵੀਰ ਬਣਾਉਣੀ ਹੈ ਜਾਂ ਫਿਰ ਕੋਈ ਸ਼ਬਦ ਲਿਖਣੇ ਆ। ਹੁਣ ਵੇਖੋ ਅਸੀਂ ਕੀ ਲਿਖਿਆ ਵਾ, ਅਸੀਂ ਤਸਵੀਰ ਵੀ ਬਣਾਤੀ ਆ, ਜਾਂ ਤੁਸੀਂ ਤਸਵੀਰ ਬਣਾ ਲੈਣਾ ਜਾਂ ਸ਼ਬਦ ਲਿਖਣਾ, ਕੰਮ ਇੱਕੋ ਹੀ ਕਰਨਾ, ਜਾਂ ਤਸਵੀਰ ਜਾਂ ਸ਼ਬਦ, ਠੀਕ ਆ। ਜਿਸ ਬੱਚੇ ਨੇ ਤਸਵੀਰ ਬਣਾਉਣੀ ਉਹ ਤਸਵੀਰ ਬਣਾ ਲੈਣਾ, ਜਿਸ ਬੱਚੇ ਨੇ ਵਾਕ ਲਿਖਣੇ ਆ ਵਾਕ ਲਿਖ ਲੈਣਾ। ਪਿਕਚਰ ਬਣਾਤੀ ਆ। ਅੱਜ ਸਵੇਰ ਤੋਂ ਮੀਂਹ ਪੈ ਰਿਹਾ, ਬੱਚੇ ਮੀਂਹ ਵਿੱਚ ਖੇਡਣ ਦਾ ਆਨੰਦ ਲੈ ਰਹੇ ਹਨ। ਇੱਕ ਕੁੜੀ ਛਤਰੀ ਲੈ ਕੇ ਖੜ੍ਹੀ ਹੈ। ਆਕਾਸ਼ ਵਿੱਚ ਕਾਲੇ ਬੱਦਲ ਹਨ, ਠੀਕ ਹੈ, ਡਨ। ਨੈਕਸਟ ਹੈ ਲੁਕਣ ਮੀਟੀ। ਰਾਤ ਸਮੇਂ ਮੈਂ ਸੜਕ 'ਤੇ ਸੈਰ ਕਰਨ ਲਈ ਨਿਕਲਿਆ। ਅਚਾਨਕ ਠੰਡੀ ਹਵਾ ਦਾ ਬੁੱਲਾ ਆਇਆ। ਮੈਂ ਆਕਾਸ਼ ਵੱਲ ਧਿਆਨ ਨਾਲ ਦੇਖਿਆ। ਚੰਦ ਪੂਰੀ ਤਰ੍ਹਾਂ ਚਮਕ ਰਿਹਾ ਸੀ। ਫਿਰ ਦੋ ਕਾਲੇ ਬੱਦਲ ਆਏ, ਉਹਨਾਂ ਨੇ ਚੰਦ ਨੂੰ ਲੁਕੋ ਲਿਆ। ਫਿਰ ਹਵਾ ਦਾ ਬੁੱਲਾ ਆਇਆ, ਉਸ ਨੇ ਬੱਦਲਾਂ ਨੂੰ ਪਰੇ ਹਟਾ ਦਿੱਤਾ। ਦੂਰ ਬੈਠੇ ਤਾਰੇ ਟਿਮਟਿਮਾਉਂਦੇ ਹੱਸ ਰਹੇ ਸਨ। ਉਹਨਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਚੰਦ ਅਤੇ ਬੱਦਲ ਲੁਕਣ ਮੀਟੀ ਖੇਡ ਰਹੇ ਹੋਣ, ਠੀਕ ਹੈ। ਨੈਕਸਟ ਵਾ ਦਿੱਤੀ ਤਸਵੀਰ ਦੇ ਨਾਲ ਲੈ ਕੇ ਤੁਸੀਂ ਚਾਰ ਸ਼ਬਦ ਬਣਾਉਣੇ ਆ। ਇਹਦਾ ਹੋ ਜਾਊਗਾ ਚੰਦ, ਤਾਰੇ, ਬੱਦਲ, ਆਕਾਸ਼। ਇਹ ਹੋ ਗਏ ਤੁਹਾਡੇ ਚਾਰ ਸ਼ਬਦ। ਨੈਕਸਟ ਵਾ ਹਵਾ ਦਾ ਬੁੱਲਾ ਕਿਹੋ ਜਿਹਾ ਸੀ? ਤੇਜ਼। ਹਵੇ ਦੇ ਬੁੱਲੇ ਨੇ ਡੈਸ਼ ਨੂੰ ਪਰੇ ਹਟਾ ਦਿੱਤਾ, ਬੱਦਲਾਂ ਨੂੰ, ਠੀਕ ਹੈ। ਨੈਕਸਟ ਵਾ ਤੱਤੇ ਸ਼ਬਦ ਦੀ ਮੁਹਾਰਨੀ। ਤੱਤਾ, ਤੱਤੇ ਨੂੰ ਕੰਨਾ, ਤੱਤੇ ਸਿਹਾਰੀ, ਤੱਤੇ ਬਿਹਾਰੀ, ਤੱਤੇ ਔਂਕੜ, ਤੱਤੇ ਦੁਲੌਂਕੜ, ਤੱਤੇ ਲਾਂ, ਤੱਤੇ ਦੁਲਾਵਾਂ, ਤੱਤੇ ਹੋੜਾ, ਤੱਤੇ ਘਨੌੜਾ, ਤੱਤੇ ਅਧਕ, ਠੀਕ ਹੈ। ਨੈਕਸਟ ਵਾ ਹੇਠਾਂ ਲਿਖੇ ਸ਼ਬਦਾਂ ਨੂੰ ਤੋੜ ਕੇ ਲਿਖੋ ਤੇ ਧੁਨੀ ਉਚਾਰਨ ਵੀ ਕਰੋ। ਇਹਦਾ ਹੋਊਗਾ ਬੱਬੇ ਅਧਕ, ਫਿਰ ਦੱਦਾ, ਫਿਰ ਲੱਲਾ, ਠੀਕ ਹੈ। ਫਿਰ ਦੂਜਾ ਠੰਡੀ, ਇਹਦਾ ਹੋਊਗਾ ਠੱਠੇ ਟਿੱਪੀ ਡੱਡੇ ਬਾਰੀ ਡੀ, ਠੰਡੀ, ਠੀਕ ਹੈ। ਨੈਕਸਟ ਵਾ ਲੁਕਣ, ਲੱਲੇ ਨੂੰ ਔਂਕੜ, ਫਿਰ ਕੱਕਾ ਤੇ ਫਿਰ ਨਾਣਾ, ਲੁਕਣ। ਫਿਰ ਆਕਾਸ਼, ਐੜਾ ਕੱਕੇ ਨੂੰ ਕੰਨਾ, ਸ਼ੀਸ਼ਾ, ਆਕਾਸ਼। ਨੈਕਸਟ ਕਹਿੰਦੇ ਆ ਉਪਰੋਕਤ ਕਹਾਣੀ ਵਾਂਗ ਤੁਸੀਂ ਵੀ ਕੋਈ ਸ਼ਬਦ ਚਿੱਤਰ ਬਣਾ ਕੇ ਕੁਝ ਸ਼ਬਦ ਲਿਖੋ, ਨਿੱਕੀ ਕਹਾਣੀ ਲਿਖੋ। ਸ਼ਬਦ ਬਣਾਇਆ ਵਾ ਉਹ ਤਸਵੀਰ। ਅੱਜ ਸਵੇਰੇ ਜਦੋਂ ਮੈਂ ਸੈਰ ਕਰਨ ਗਿਆ ਤਾਂ ਚਾਰੇ ਪਾਸੇ ਹਨੇਰਾ ਸੀ, ਪਰ ਜਦੋਂ ਮੈਂ ਵਾਪਸ ਆ ਰਿਹਾ ਸਾਂ ਤਾਂ ਪਹਾੜਾਂ ਵਿੱਚੋਂ ਨਿਕਲੀਆਂ ਸੂਰਜ ਦੀਆਂ ਕਿਰਨਾਂ ਨੇ ਚਾਰੇ ਪਾਸੇ ਚਾਨਣ ਕਰ ਦਿੱਤਾ। ਡਨ।
ਨੈਕਸਟ ਆ ਚਿੜੀਆਂ ਦੀ ਰੋਟੀ। ਪਰੀ ਆਪਣੇ ਪਿਤਾ ਨਾਲ ਹਰ ਰੋਜ਼ ਰੋਟੀ ਦੇ ਛੋਟੇ ਛੋਟੇ ਟੁਕੜੇ ਕਰਕੇ ਚਿੜੀਆਂ ਨੂੰ ਪਾਉਂਦੀ। ਇੱਕ ਦਿਨ ਉਸਨੇ ਰੋਟੀ ਦੇ ਵੱਡੇ ਵੱਡੇ ਟੁਕੜੇ ਪਾ ਦਿੱਤੇ, ਪਰ ਕੋਈ ਵੀ ਚਿੜੀ ਉਹਨਾਂ ਨੂੰ ਪੂਰੀ ਤਰ੍ਹਾਂ ਖਾ ਨਾ ਸਕੀ। ਫਿਰ ਇੱਕ ਦਿਨ ਵੱਡਾ ਕਾਂ ਆਇਆ ਤੇ ਉਹ ਵਾਰੀ-ਵਾਰੀ ਰੋਟੀ ਦੇ ਸਾਰੇ ਟੁਕੜੇ ਖਾ ਗਿਆ। ਸਾਰੀਆਂ ਚਿੜੀਆਂ ਕਾਂ ਨੂੰ ਫੜਨ ਲਈ ਉਸਦੇ ਪਿੱਛੇ ਪਿੱਛੇ ਉੱਡ ਗਈਆਂ। ਠੀਕ ਹੈ। ਨੈਕਸਟ ਹੈਗਾ ਤੁਹਾਡੇ ਸ਼ਬਦ। ਹਾਂਜੀ, ਇਹਦਾ ਸ਼ਬਦ ਆਉਣਗੇ ਚਿੜੀਆਂ, ਚਿੜੀਆਂ, ਰੋਟੀ, ਦਾਣਾ ਤੇ ਆਲ੍ਹਣਾ। ਇਹ ਹੋ ਗਏ ਤੁਹਾਡੇ ਚਾਰ ਸ਼ਬਦ। ਨੈਕਸਟ ਆ, ਪਰੀ ਨੇ ਰੋਟੀ ਦੇ ਟੁਕੜੇ ਕਿਸ ਨੂੰ ਪਾਏ? ਚਿੜੀਆਂ ਨੂੰ। ਤਸਵੀਰ ਵਿੱਚ ਕਿੰਨੀਆਂ ਚਿੜੀਆਂ ਵਾ? 5। ਨੈਕਸਟ ਆ, ਚਿੱਚੇ ਅੱਖਰ ਤੋਂ ਬਣਨ ਵਾਲੇ ਸ਼ਬਦ ਆ ਜਾਊਗਾ ਚਾਦਰ, ਚੰਦ, ਚਾਰ, ਚਮਚਾ। ਇਹ ਹੋ ਗਏ ਤੁਹਾਡੇ ਚਿੱਚੇ ਤੋਂ ਬਣਨ ਵਾਲੇ ਸ਼ਬਦ। ਠੀਕ ਹੈ। ਨੈਕਸਟ ਆ ਜਿਹੜੇ ਛੋਟੇ ਛੋਟੇ ਜਿਹੇ ਸ਼ਬਦ ਚੁਣ ਕੇ ਤੁਸੀਂ ਲਿਖਣੇ ਆ। ਇਹਦਾ ਆ ਜਾਊਗਾ ਵੱਡੇ ਵੱਡੇ ਪਹਿਲਾ, ਦੂਸਰੇ ਨੰਬਰ ਤੇ ਆ ਜਾਊਗਾ ਵਾਰੀ ਵਾਰੀ, ਤੀਸਰਾ ਆ ਜਾਊਗਾ ਪਿੱਛੇ ਪਿੱਛੇ, ਪੰਜਵੇਂ ਨੰਬਰ ਤੇ ਆ ਜਾਊਗਾ ਛੋਟੇ ਛੋਟੇ, ਚੌਥਾ ਨੰਬਰ ਹੈ। ਠੀਕ ਆ, ਇਹ ਹੋ ਗਏ ਤੁਹਾਡੇ। ਨੈਕਸਟ ਆ ਜਾਣਾ ਤੁਹਾਡਾ, ਤੁਹਾਡੇ ਅਨੁਸਾਰ ਕਹਿੰਦੇ ਕਿ ਇਸ ਕਹਾਣੀ ਵਿੱਚ ਅੱਗੇ ਕੀ ਹੋਇਆ ਹੋਵੇਗਾ, ਲਿਖ ਕੇ ਜਾਂ ਫੋਟੋ ਬਣਾ ਕੇ ਦੱਸੋ। ਇਹਦਾ ਆ ਜਾਊਗਾ, ਅਸੀਂ ਲਿਖਿਆ ਵਾ, ਚਿੜੀਆਂ ਕਾਂ ਨੂੰ ਫੜਨ ਲਈ ਉੱਡਦੀਆਂ ਹਨ, ਪਰ ਕਾਂ ਬਹੁਤ ਤੇਜ਼ੀ ਨਾਲ ਹਵਾ ਵਿੱਚ ਉੱਡ ਜਾਂਦਾ ਵਾ ਅਤੇ ਚਿੜੀਆਂ ਵਾਪਸ ਆਉਂਦੀਆਂ ਹਨ ਅਤੇ ਆਪਣਾ ਦਾਣਾ ਖਾਣ ਲੱਗ ਜਾਂਦੀਆਂ ਹਨ। ਇਹ ਸੀ ਤੁਹਾਡੀਆਂ ਤਿੰਨ ਵਰਕਸ਼ੀਟਾਂ ਫੁੱਲੀ ਸੋਲਵ। ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.